ਅੱਜ ਪਵਿੱਤਰ ਸਥਾਨ ਫਤਿਹਗੜ੍ਹ ਸਾਹਿਬ ਵਿਖੇ ਕੌਮੀ ਇਨਸਾਫ ਮੋਰਚੇ ਦੀ ਤਾਲਮੇਲ ਕਮੇਟੀ ਦੀ ਮੀਟਿੰਗ ਹੋਈ, ਜਿਸ 'ਚ ਆਗੂ ਸਾਹਿਬਾਨ ਪਹੁੰਚੇ ਸਾਰੇ। ਸੋ ਜੋ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਗਿਆਰਾਂ ਜੁਲਾਈ ਦੀ ਮੀਟਿੰਗ ਰੱਖੀ ਸੀ ਕਿ ਕਿਸਾਨ ਭਵਨ ਚੰਡੀਗੜ੍ਹ, ਕਿਉਂਕਿ ਦੋ ਪ੍ਰੋਗਰਾਮ ਲਿਖੇ ਗਏ ਹੈ, ਚਾਰ ਅਗਸਤ ਦਾ ਜਿਹੜਾ ਡਿਸਟ੍ਰਿਕਟ ਲੈਵਲ ਤੇ ਅਸੀਂ ਧਰਨੇ ਦੇਣੇ ਆ, ਉੱਥੇ ਮੁੱਖ ਮੰਤਰੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਪੁਤਲੇ ਸਾੜਨੇ ਆ, ਇਹ ਪ੍ਰੋਗਰਾਮ ਲਿਖਿਆ ਗਿਆ। ਸੋ ਉਹਦੀ ਤਿਆਰੀ ਵਾਸਤੇ ਰੱਖੀ ਗਈ ਸੀ ਮੀਟਿੰਗ ਗਿਆਰਾਂ ਜੁਲਾਈ ਦੀ। ਅੱਜ ਵਿਚਾਰ ਕਰਕੇ ਹੋਈ ਹੈ ਕਿ ਇਸ ਦੀ ਤਿਆਰੀ ਨਹੀਂ ਹੋ ਸਕੀ, ਕਈ ਕਮੀਆਂ ਰਹਿ ਗਈਆਂ। ਸੋ ਉਹ ਮੀਟਿੰਗ ਇੱਕ ਤਾਂ ਬਾਈ ਜੁਲਾਈ ਦੀ ਰੱਖੀ ਗਈ ਹੈ। ਦੂਜਾ ਜਿਹੜਾ ਪ੍ਰੋਗਰਾਮ ਹੈ ਪੰਦਰਾਂ ਅਗਸਤ ਦਾ, ਉਹ ਕੌਮੀ ਇਨਸਾਫ ਮੋਰਚੇ ਵਿੱਚ ਰੱਖਿਆ ਗਿਆ। ਸੋ ਅੱਜ ਹੋਰ ਵੀ ਕਈ ਮੁੱਦਿਆਂ ਤੇ ਵਿਚਾਰਾਂ ਹੋਈਆਂ, ਖਾਸ ਕਰਕੇ ਜਿਹੜਾ ਮੋਰਚੇ ਦੇ ਪ੍ਰਬੰਧ ਨੂੰ ਲੈ ਕੇ ਹੈ, ਕਿਉਂਕਿ ਉੱਥੇ ਮਾਇਆ ਦੀ ਕਮੀ ਆ ਰਹੀ ਹੈ। ਸੋ ਅਸੀਂ ਜਿੱਥੇ ਮੋਰਚੇ ਦੀ ਤਿਆਰੀ ਕਰ ਰਹੇ ਹਾਂ, ਉੱਥੇ ਸੰਗਤਾਂ ਨੂੰ ਅਪੀਲ ਹੈ, ਕਿਉਂਕਿ ਦੇਸ਼ ਵਿਦੇਸ਼ ਦੀ ਸੰਗਤਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਉਸ ਵਿੱਚ। ਜਦੋਂ ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ ਮੋਰਚਾ ਲੱਗਿਆ ਸੀ, ਕੋਈ ਅੰਤ ਨਹੀਂ ਰਿਹਾ ਮਾਇਆ ਦਾ, ਆਈ ਹੈ। ਸੋ ਖਰਚੇ ਵੀ ਬਹੁਤ ਹੋਏ ਹੈ। ਸੋ ਸੰਗਤਾਂ ਨੂੰ ਅਪੀਲ ਹੈ ਕਿ ਇੱਕ ਤਾਂ ਇਹ ਸਾਡੀ ਅਪੀਲ ਨੂੰ ਮੰਨਦੇ ਹੋਏ, ਕਿਉਂਕਿ ਅੱਜ ਇੱਥੇ ਇੱਕ ਸੁਝਾਅ ਵੀ ਆਇਆ ਕਿ ਉਸ ਪ੍ਰਬੰਧ ਵਾਸਤੇ ਇੱਕ ਪੰਜ ਮੈਂਬਰੀ ਫਾਈਨਾਂਸ ਕਮੇਟੀ ਬਣਾਈ ਜਾਵੇ, ਸੋ ਉਸ ਤੇ ਵੀ ਵਿਚਾਰ ਹੋਈ ਹੈ। ਸੋ ਸੰਗਤਾਂ ਨੂੰ ਇਹੀ ਅਪੀਲ ਹੈ ਕਿ ਜਿੱਥੇ ਅਸੀਂ ਉਹਨਾਂ ਪ੍ਰੋਗਰਾਮਾਂ 'ਚ ਵੱਧ ਚੜ੍ਹ ਕੇ ਹਿੱਸਾ ਪਾਉਣਾ, ਸ਼ਮੂਲੀਅਤ ਕਰਨੀ ਹੈ, ਉੱਥੇ ਮਾਇਆ ਦੀ ਵੀ ਇਸ ਪੱਖੋਂ ਕੌਮੀ ਇਨਸਾਫ ਮੋਰਚੇ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੁਲਾਈ ਤੇ ਪੰਦਰਾਂ ਅਗਸਤ ਤੇ ਕੀ ਪ੍ਰੋਗਰਾਮ ਰਹਿਣਗੇ ਜੀ?
ਪ੍ਰੋਗਰਾਮ ਤਾਂ ਮੇਨ ਹੈ ਜੀ ਚਾਰ ਅਗਸਤ ਦਾ ਡਿਸਟ੍ਰਿਕਟ ਲੈਵਲ ਤੇ ਉਹ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ, ਕਿਉਂਕਿ ਜਿਹੜੇ ਮੁੱਖ ਮੰਗਾਂ ਕੌਮੀ ਇਨਸਾਫ ਮੋਰਚੇ ਦੀਆਂ ਢਾਈ ਸਾਲ ਤੋਂ ਇਹ ਸਰਕਾਰਾਂ ਕੋਈ ਧਿਆਨ ਨਹੀਂ ਦੇ ਰਹੀਆਂ। ਸੋ ਜਿਹੜਾ ਸਿਸਟਮ ਹੈ, ਅਸੀਂ ਉਸ ਸਿਸਟਮ ਦਾ ਹੀ ਪੁਤਲਾ ਫੂਕਣਾ, ਕਿਉਂਕਿ ਉਹ ਸਿਸਟਮ ਦੀ ਜਿਹੜੀ ਅਗਵਾਈ ਹੈ ਉਹ ਉਹ ਸਟੇਟ ਦਾ ਮੁੱਖ ਮੰਤਰੀ ਕਰ ਰਿਹਾ ਤੇ ਕੰਟਰੀ ਦਾ ਜਿਹੜਾ ਪ੍ਰਧਾਨ ਮੰਤਰੀ ਕਰ ਰਿਹਾ। ਇਸ ਲਈ ਚਾਰ ਅਗਸਤ ਦਾ ਜਿਹੜਾ ਪ੍ਰੋਗਰਾਮ ਹੈ, ਉਹ ਹਰ ਇੱਕ ਡਿਸਟ੍ਰਿਕਟ ਤੇ ਡੀਸੀ ਦੇ ਦਫ਼ਤਰ ਅੱਗੇ ਅੱਗੇ ਉਹ ਪੁਤਲੇ ਸਾੜਨੇ ਹੈ। ਸੋ ਪੰਦਰਾਂ ਅਗਸਤ ਦਾ, ਜਿਸ ਦਿਨ ਇਹ ਦੇਸ਼ ਆਜ਼ਾਦ ਹੋਇਆ ਸੀ, ਕਿਉਂਕਿ ਉਸ 'ਚ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਬਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਪਰੰਤੂ ਅੱਜ ਸਾਨੂੰ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਕਿਉਂਕਿ ਜਿਹੜੇ ਸਾਡੇ ਬਣਦੇ ਹੱਕ ਹੈ ਉਹ ਵੀ ਸਰਕਾਰਾਂ ਵੱਲੋਂ ਨਹੀਂ ਦਿੱਤੇ ਜਾ ਰਹੇ। ਸੋ ਇਸ ਕਰਕੇ ਅਸੀਂ ਉਸ ਦਿਨ ਆਪਣਾ ਰੋਸ ਪ੍ਰਗਟ ਕਰਨਾ ਕਿ ਉਹ ਜਿਸ ਦਿਨ ਦੇਸ਼ ਆਜ਼ਾਦ ਹੋਇਆ ਸੀ, ਸਿੱਖਾਂ ਨੂੰ ਆਜ਼ਾਦੀ ਨਹੀਂ ਮਿਲੀ, ਇਸ ਲਈ ਅਸੀਂ ਕਾਲੇ ਦਿਨ ਵਜੋਂ ਮਨਾਉਣਾ। ਸੋ ਸੰਗਤਾਂ ਨੂੰ ਅਪੀਲ ਹੈ, ਉਸ ਦਿਨ ਇਕੱਠ ਰੱਖਿਆ ਗਿਆ ਕੌਮੀ ਇਨਸਾਫ ਮੋਰਚੇ ਦੇ ਵਿੱਚ, ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ ਲੱਗਿਆ ਵਾ। ਸੋ ਸੰਗਤਾਂ ਨੂੰ ਅਪੀਲ ਹੈ ਕਿ ਦੋਵੇਂ ਪ੍ਰੋਗਰਾਮਾਂ ਦਾ ਵੱਧ ਚੜ੍ਹ ਕੇ ਸਾਥ ਦਿੱਤਾ ਜਾਵੇ।
ਬਾਈ ਤਰੀਕ ਨੂੰ ਵੀ ਪ੍ਰੋਗਰਾਮ ਹੈ ਜੀ ਫਿਰ ਜੀ?
ਬਾਈ ਨੂੰ ਉਹ ਚਾਰ ਅਗਸਤ ਤੇ ਪੰਦਰਾਂ ਅਗਸਤ ਦੇ ਪ੍ਰੋਗਰਾਮਾਂ ਦੀ ਤਿਆਰੀ ਲਈ ਕਿਸਾਨ ਭਵਨ ਚੰਡੀਗੜ੍ਹ ਵਿਖੇ ਮੀਟਿੰਗ ਰੱਖੀ ਵੀ ਹੈ, ਇੱਕ ਨੁਮਾਇੰਦਾ ਮੀਟਿੰਗ। ਸਾਰੀ ਜਥੇਬੰਦੀਆਂ ਨੂੰ, ਖਾਸ ਕਰਕੇ ਜਿਹੜੀਆਂ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦੀਆਂ, ਕਿਸਾਨ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਧਾਰਮਿਕ, ਹੋਰ ਵਪਾਰੀ, ਦਲਿਤ, ਜਿੰਨੇ ਵੀ ਹੈ ਮਜ਼ਦੂਰ ਜਥੇਬੰਦੀਆਂ, ਸੋ ਆਪਣਾ ਫਰਜ਼ ਸਮਝਦੇ ਹੋਏ ਉਹਨਾਂ ਦੇ ਆਗੂ ਸਾਹਿਬਾਨ ਆਪਣੇ ਕੀਮਤੀ ਸੁਝਾਅ ਦੇਣ ਲਈ ਬਾਈ ਜੁਲਾਈ ਨੂੰ ਗਿਆਰਾਂ ਵਜੇ ਕਿਸਾਨ ਭਵਨ ਚੰਡੀਗੜ੍ਹ ਵਿਖੇ ਪਹੁੰਚਣ।
ਅੱਜ ਜਿਹੜੀ ਅਸੀਂ ਫਤਿਹਗੜ੍ਹ ਸਾਹਿਬ ਮੀਟਿੰਗ ਕਰ ਰਹੇ ਹਾਂ, ਇਹ 'ਚ ਜਿਹੜੀ ਕੌਮੀ ਇਨਸਾਫ ਮੋਰਚੇ ਦੀ ਤਾਲਮੇਲ ਕਮੇਟੀ ਹੈ, ਉਹਦੇ ਮੈਂਬਰ ਨੇ ਮੇਨਲੀ ਕਨਵੀਨਰ ਸਾਹਿਬ ਤੇ ਸਾਡੇ ਗੁਰਦੀਪ ਸਿੰਘ ਬਠਿੰਡਾ ਜੀ, ਬਾਪੂ ਗੁਰਚਰਨ ਸਿੰਘ ਜੀ, ਬਲਵਿੰਦਰ ਸਿੰਘ ਜੀ ਤੇ ਹੋਰ ਮੋਤਬਰ ਸੱਜਣ ਨੇ, ਪੰਜੋਲੀ ਸਾਹਿਬ ਨੇ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸਾਡੇ ਫਤਿਹਗੜ੍ਹ ਸਾਹਿਬ ਦੇ ਲੀਡਰ ਨੇ, ਬਾਕੀ ਮੋਤਬਰ ਸੱਜਣ ਨੇ ਇਸ ਜ਼ਿਲ੍ਹੇ ਚੋਂ। ਇਹ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਹੜੀਆਂ ਚਾਰ ਮੁੱਖ ਮੰਗਾਂ ਨੇ, ਉਹਨਾਂ ਚੋਂ ਬੰਦੀ ਸਿੰਘਾਂ ਦੀ ਰਿਹਾਈ, ਕਿਉਂਕਿ ਉਹ ਲੰਬੀਆਂ ਸਜ਼ਾਵਾਂ, ਜਿੰਨੀਆਂ ਸਜ਼ਾਵਾਂ ਉਹਨਾਂ ਨੂੰ ਹੋਈਆਂ ਸੀ ਉਹ ਤੋਂ ਵੱਧ ਕੱਟ ਚੁੱਕੇ ਨੇ, ਉਹਨਾਂ ਦੀ ਬਿਨਾਂ ਸ਼ਰਤ ਰਿਹਾਈ ਦੇ ਵਾਸਤੇ, ਜੋ ਬੇਅਦਬੀਆਂ ਹੋਈਆਂ ਨੇ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਵਾਸਤੇ, ਕਿਉਂਕਿ ਬਹੁਤ ਸਾਰੀਆਂ ਕਮੇਟੀਆਂ ਬਣ ਚੁੱਕੀਆਂ ਨੇ, ਬੇਅਦਬੀਆਂ ਨੂੰ ਰੋਕਣ ਲਈ ਇੱਕ ਸਖਤ ਕਾਨੂੰਨ ਬਣਾਉਣ ਲਈ, ਇਹ ਤਿੰਨ ਮੁੱਖ ਮੁੱਦਾ ਨੇ। ਤੇ ਨਾਲ ਜਿਹੜਾ ਇਹ ਤਿੰਨੇ ਮੰਗਾਂ ਦੇ ਉੱਤੇ ਕੌਮੀ ਇਨਸਾਫ ਮੋਰਚਾ ਲੱਗੇ ਨੂੰ ਢਾਈ ਸਾਲ ਤੋਂ ਉੱਪਰ ਸਮਾਂ ਹੋ ਚੱਲਿਆ। ਇਹ ਇਹ ਲਗਾਤਾਰ ਪ੍ਰੋਗਰਾਮ ਦਿੱਤੇ ਜਾ ਰਹੇ ਨੇ। ਹੁਣੇ ਦੋ ਮੀਟਿੰਗ ਹੋਈ ਸੀ ਮੋਹਾਲੀ ਦੇ ਵਿੱਚ, ਉਹਦੇ ਫੈਸਲੇ ਬਾਪੂ ਜੀ ਨੇ ਦੱਸੇ ਨੇ। ਬਾਈ ਤਰੀਕ ਨੂੰ ਜਿਵੇਂ ਕਿਸਾਨ ਭਵਨ ਮੀਟਿੰਗ ਹੈ, ਫਿਰ ਚਾਰ ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਦੇ ਪੁਤਲੇ ਸਾੜਨੇ ਨੇ, ਤੇ ਨਾਲ ਹੀ ਉਸ ਤੋਂ ਬਾਅਦ ਪੰਦਰਾਂ ਅਗਸਤ ਨੂੰ ਵੱਡਾ ਇਕੱਠ ਕਰਨਾ।
ਇਹ ਪੰਜਾਬ ਦੀ ਜਿੰਨੀ ਵੀ ਸਾਡੀ ਕਿਸਾਨ ਨੇ, ਸਿੱਖ ਜਨਤਾ ਹੈ, punjabi ਨੇ, ਮਜ਼ਦੂਰ ਨੇ, ਮਿਹਨਤਕਸ਼ ਲੋਕ ਨੇ, ਵੱਖੋ ਵੱਖ ਧਰਮਾਂ ਜਾਤਾਂ ਦੇ ਲੋਕ ਨੇ, ਸਾਰਿਆਂ ਨੂੰ ਅਪੀਲ ਹੈ ਕੌਮੀ ਇਨਸਾਫ ਮੋਰਚੇ ਵੱਲੋਂ ਕਿ ਉਹਨਾਂ ਦੀਆਂ ਜਥੇਬੰਦੀਆਂ ਤੇ ਨੁਮਾਇੰਦੇ ਨੇ ਜਿਹੜੇ ਉਹ ਬਾਈ ਜੁਲਾਈ ਨੂੰ ਪਹੁੰਚਣ, ਵੱਧ ਤੋਂ ਵੱਧ ਉੱਥੇ ਮੀਟਿੰਗ ਨੂੰ ਕਾਮਯਾਬ ਕਰਨ ਤੇ ਨਾਲ ਹੀ ਇਹਨਾਂ ਪ੍ਰੋਗਰਾਮਾਂ ਨੂੰ ਕਾਮਯਾਬ ਕਰਨ। ਮੈਂ ਕੌਮੀ ਇਨਸਾਫ ਮੋਰਚੇ ਦੀ ਤਾਲਮੇਲ ਕਮੇਟੀ ਵੱਲੋਂ ਫਿਰ ਇਹ ਸੱਦਾ ਦੇਣਾ ਚਾਹੁੰਦਾ ਕਿ ਇਹ ਇੱਕ ਬਹੁਤ ਹੀ ਮਨੁੱਖੀ ਅਧਿਕਾਰਾਂ ਦਾ, ਸ਼ਹਿਰੀ ਆਜ਼ਾਦੀਆਂ ਦਾ, ਜਮਹੂਰੀ ਅਧਿਕਾਰਾਂ ਦਾ ਮਸਲਾ ਹੈ। ਇਹਦੇ ਸੰਬੰਧ ਦੇ ਵਿੱਚ ਜ਼ੋਰਦਾਰ ਆਵਾਜ਼ ਉਠਾਉਣੀ ਚਾਹੀਦੀ ਹੈ। ਤੇ ਹੁਣ ਜਿਵੇਂ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਦੇ ਉੱਤੇ ਦਬਾਅ ਬਣਾਉਣ ਲਈ ਸਾਰੇ ਪੰਜਾਬੀਆਂ ਦਾ ਏਕਾ ਬਹੁਤ ਜ਼ਰੂਰੀ ਹੈ। ਉਹਦੇ ਵਾਸਤੇ ਕੌਮੀ ਇਨਸਾਫ ਮੋਰਚਾ ਇਹ ਪ੍ਰੋਗਰਾਮ ਦੇ ਰਿਹਾ ਤੇ ਇਹਦੀ ਕਾਮਯਾਬੀ ਵਾਸਤੇ ਅੱਜ ਦੀ ਮੀਟਿੰਗ ਦੇ ਵਿੱਚ ਕੁਝ ਅਹਿਮ ਫੈਸਲੇ ਤਾਂ ਨਹੀਂ ਲਏ ਗਏ, ਉਹਨਾਂ ਨੂੰ ਲਾਗੂ ਕਰਨ ਲਈ ਜਿਹੜੇ ਅੱਜ ਵਿਚਾਰ ਚਰਚਾ ਹੋ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਜਨੀਕ ਮਾਤਾ ਮਾਤਾ ਗੁਜਰੀ ਜੀ, ਮਹਾਨ ਸ਼ਹੀਦ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਜੀ ਦੇ ਮਹਾਨ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਕੌਮੀ ਇਨਸਾਫ ਮੋਰਚੇ ਦੀ ਤਾਲਮੇਲ ਕਮੇਟੀ ਦੀ ਇੱਕ ਵਿਸ਼ੇਸ਼ ਇਕੱਤਰਤਾ ਬਾਪੂ ਗੁਰਚਰਨ ਸਿੰਘ ਜੀ ਦੀ ਪ੍ਰਧਾਨਗੀ ਹੇਠ ਹੋਈ, ਜਿਹਦੇ ਵਿੱਚ ਡਾਕਟਰ ਸਾਹਿਬ ਨੇ ਜ਼ਿਕਰ ਕਰ ਦਿੱਤਾ ਕਿ ਬਹੁਤ ਵੱਡੀ ਗਿਣਤੀ ਵਿੱਚ ਆਗੂ ਸੱਜਣ ਸ਼ਾਮਲ ਹੋਏ ਨੇ। ਮੁੱਖ ਮਕਸਦ ਹੈ ਕਿ ਜਿਹੜਾ ਢਾਈ ਸਾਲਾਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਮੋਰਚਾ ਲੱਗਿਆ ਹੋਇਆ, ਇਹਦੇ ਵਿੱਚ ਹੋਰ ਤੇਜ਼ੀ ਲਿਆਉਣ ਲਈ, ਹੋਰ ਹਲਚਲ ਪੈਦਾ ਕਰਨ ਦੇ ਲਈ ਇੱਕ ਬਾਈ ਤਰੀਕ ਦੀ ਜਿਹੜੀ ਇਕੱਤਰਤਾ ਰੱਖੀ ਗਈ ਹੈ, ਉਹਦੇ ਵਿੱਚ ਮੈਂ ਅਪੀਲ ਕਰਦਾ ਕਿ ਜਿਹੜਾ ਵੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਸੁਹਿਰਦਤਾ ਨਾਲ ਇਹ ਚਾਹੁੰਦਾ ਕਿ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਉਹਨਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਕਿ ਉਹ ਆਉਣ, ਉੱਥੇ ਵੱਡੀ ਗਿਣਤੀ ਵਿੱਚ ਆਪਣੇ ਸੁਝਾਅ ਦੇਣ, ਇਸ ਮੋਰਚੇ ਨੂੰ ਕਿਵੇਂ ਸਫਲਤਾਪੂਰਵਕ ਆਪਾਂ ਨੇਪਰੇ ਚਾੜ੍ਹਨ ਦਾ ਯਤਨ ਕਰ ਸਕਦੇ ਹਾਂ। ਤੇ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਅੰਤਰਰਾਸ਼ਟਰੀ ਸਿੱਖ ਭਾਈਚਾਰੇ ਨੂੰ, ਖਾਸ ਕਰਕੇ punjabi ਭਾਈਚਾਰੇ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਭਾਈ ਜਗਤਾਰ ਸਿੰਘ ਜੀ ਹਵਾਰਾ ਸਾਹਿਬ, ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ ਸਮੇਤ ਜਿੰਨੇ ਵੀ ਬੰਦੀ ਸਿੰਘ ਪਿਛਲੇ ਤੀਹ ਪੈਂਤੀ ਸਾਲ ਤੋਂ ਜੇਲ੍ਹਾਂ ਦੀਆਂ ਦੀਵਾਰਾਂ ਵਿੱਚ ਕੈਦ ਨੇ, ਉਹਨਾਂ ਦਾ ਕੋਈ ਨਿੱਜੀ ਮਫਾਦ ਨਹੀਂ ਸੀ। ਉਹਨਾਂ ਨੇ ਜਿਹੜੀ ਜੰਗ ਲੜੀ ਹੈ ਉਹ ਕੌਮ ਦੀ ਅਣਖ, ਗੈਰਤ ਤੇ ਸਵਾਇਮਾਨ ਦੀ ਜੰਗ ਸੀ ਤੇ ਜਿੰਨੀ ਕੁ ਵੀ ਉਹਨਾਂ ਨੇ ਜੰਗ ਲੜੀ ਉਹਦੇ ਵਿੱਚ ਉਹਨਾਂ ਨੇ ਆਪਣੀ ਸਜ਼ਾ ਪੂਰੀ ਤਰ੍ਹਾਂ ਭੁਗਤ ਲਈ ਹੈ। ਹੁਣ ਉਹਨਾਂ ਦੀ ਰਿਹਾਈ ਦਾ ਵਕਤ ਆ ਗਿਆ। ਸੋ ਜਿਹੜੇ ਵੀ ਸੁਹਿਰਦ ਸੱਜਣ ਨੇ ਉਹ ਉਹਨਾਂ ਦੀ ਰਿਹਾਈ ਲਈ ਜਿਸ ਕਿਸਮ ਦੇ ਵੀ ਯਤਨ ਕਰ ਸਕਦੇ ਨੇ, ਕੋਈ ਫਿਜ਼ੀਕਲੀ ਮਦਦ ਕਰ ਸਕਦਾ, ਕੋਈ ਫਾਈਨੈਂਸ਼ੀਅਲੀ ਮਦਦ ਕਰ ਸਕਦਾ। ਇਸ ਮੋਰਚੇ ਦੀ ਸਭ ਤੋਂ ਵੱਡੀ ਲੋੜ ਜਿਹੜੀ ਆ ਉਹ ਫਾਈਨਾਂਸ ਦੀ ਹੈ। ਕਿਰਪਾ ਕਰਕੇ ਸਾਡੀ ਅਪੀਲ ਹੈ ਤਾਲਮੇਲ ਕਮੇਟੀ ਦੀ, ਇਹ ਅੰਤਰਰਾਸ਼ਟਰੀ ਸਿੱਖ ਭਾਈਚਾਰਾ ਤੇ punjabi ਭਾਈਚਾਰਾ ਜਿਨ੍ਹਾਂ ਕੋਲ ਵੀ ਗੁਰੂ ਪਾਤਸ਼ਾਹ ਜੀ ਨੇ ਚੰਗੇ ਸਾਧਨ ਦਿੱਤੇ ਨੇ, ਉਹ ਮੋਰਚੇ ਦੀ ਮਾਇਕ ਤੌਰ ਤੇ ਮਦਦ ਕਰਨ ਤਾਂ ਕਿ ਇਸ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਿਆ ਜਾ ਸਕੇ।